ਹਾਂਜੀ, ਗੱਡੀ ਧੋ ਰਹੇ ਹਾਂ, ਜਾਣਾ ਸੀ ਕਿਤੇ। ਤਾਂ ਗੰਦੀ ਬਹੁਤ ਹੁੰਦੀ ਆ, ਦੇਖੀ ਜਾਊ ਭਤੀਜਿਓ। ਇੱਕ ਤਾਂ ਜੀਰੀ ਘੱਟ ਨਿਕਲੀ ਆ, ਪਹਿਲਾਂ ਐ ਸੀ ਸਾਰ ਲੂੰ, ਹੁਣ ਨਹੀਂ ਸਾਰਦਾ। ਆ ਹੁਣ ਤਾਂ ਜਿੱਦਣ ਦਿਮਾਗ 'ਚ ਆ ਗਈ ਗੱਡੀ ਇੱਕ ਲੈ ਆਉਣੀ ਆ ਛੋਟੀ ਨਾਲ ਯਾਰ, ਕੋਈ ਚੱਕਰ ਨਹੀਂ ਹੈਗਾ। ਜਿੱਥੇ ਹੋਰ ਸਹੀ ਸਾਲਾ ਹੋਰ ਲਿਫਟ ਕਰਾ ਲਾਂਗੇ। ਨਾਲੇ ਮੈਨੂੰ ਵੀ ਜਾਣਾ ਆਉਣਾ ਔਖਾ ਰਹਿੰਦਾ ਯਾਰ ਭਤੀਜ, ਕਿਉਂਕਿ ਆਹ ਗੱਡੀ ਨੂੰ ਸਾਰੇ ਉਹ ਪਛਾਣਦੇ ਨੇ, ਕਦੇ ਕੋਈ ਪ੍ਰਾਈਵੇਟ ਜਾਣਾ ਹੁੰਦਾ ਯਾਰ। ਲੈ ਉਹ ਲੈਣੀ ਆ, ਕਿਆ ਹੋਣ ਲੱਗਿਆ 15-18 ਲੱਖ ਦੀ ਆ। ਅੱਗੇ ਕਿਹੜਾ ਝੱਲੇ ਝੂਲਦੇ ਨੇ। ਹੋਰ ਦੱਸੋ ਗੱਲਬਾਤ। ਚਲੋ ਮਿਲਦੇ ਆ ਤੁਹਾਨੂੰ ਫਿਰ, ਓਕੇ, ਲਵ you, ਜੁੜੇ ਰਹੋ। ਹਾਂਜੀ ਦੋਸਤੋ, ਹੁਣ ਹੁੰਨੇ ਆ ਤਿਆਰ। ਤਿਆਰ ਹੋ ਕੇ ਚੱਲਦੇ ਆ ਫਿਰ। ਪਹਿਲਾਂ ਜਖਵਾਲੀ ਭੋਗ ਆ ਇੱਕ, ਉੱਥੇ ਹਾਜ਼ਰੀ ਲਵਾ ਕੇ ਫਿਰ ਚੱਲਦੇ ਆ ਬਲਾਚੌਰ ਨੂੰ। ਜੁੜੇ ਰਹੋ। ਹਾਂਜੀ, ਹੋ ਗਏ ਤਿਆਰ ਜੀ, ਹੁਣ ਚੱਲਦੇ ਆ ਆਪਾਂ। ਪਹਿਲਾਂ ਭੋਗ ਆ ਜਖਵਾਲੀ, ਉੱਥੇ ਹਾਜ਼ਰੀ ਲਵਾ ਕੇ ਫਿਰ ਚੱਲਦੇ ਆ ਬਲਾਚੌਰ ਵੱਲ ਨੂੰ। ਉੱਥੇ ਸਿੱਧੂ ਮਾਜਰਾ ਪਿੰਡ ਆ, ਉੱਥੇ ਜਾਣਾ ਹੈਗਾ। ਜੁੜੇ ਰਹੋ, ਰਸਤੇ 'ਚ ਬਣਾਵਾਂਗੇ ਮਾੜੀ ਮੋਟੀ ਵੀਡੀਓ। ਤੇ ਹੁਣ ਪਹਿਲਾਂ ਵੱਟਾਂ ਪਾ ਕੇ ਆਉਣੀਆਂ ਨੇ ਖੇਤ 'ਚ, ਉਸ ਤੋਂ ਬਾਅਦ ਫਿਰ ਉਹ ਜੀਰੀ ਭਰਨੀ ਹੈਗੀ ਆ ਬਸ। ਹਾਂਜੀ, ਜਖਵਾਲੀ ਆ ਜੀ, ਜਿਹੜਾ ਤੁਹਾਨੂੰ ਭੋਗ ਦੱਸਿਆ ਸੀ। ਹੁਣ ਜਾਣਾ ਆਪਾਂ ਬਲਾਚੌਰ। ਤੇ ਆਪਣਾ ਦੋਹਤਾ ਹੀ ਲੱਗਦਾ ਏ ਮੁੰਡਾ, ਕਹਿੰਦਾ ਮਾਮਾ ਜੀ, ਥੋਤੋਂ ਬੁਲਾਉਣਾ ਸੀ ਕੁਛ, ਮਤਲਬ ਜਿਵੇਂ ਆਪਾਂ ਸਰਧਾ ਦੇ ਫੁੱਲ ਭੇਟ ਕਰਦੇ ਹੁੰਦੇ ਆ। ਮੈਂ ਕਿਹਾ ਮੇਰਾ ਜਾਣਾ ਉੱਧਰ ਜ਼ਰੂਰੀ ਆ ਭਤੀਜ, ਕੋਈ ਗੱਲ ਨਹੀਂ, ਇੱਕੇ ਗੱਲ ਆ, ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ ਮੇਰੀ ਐਂ ਹਾਜ਼ਰੀ ਲਵਾ ਦਿਓ ਯਾਰ। ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਬਲਾਚੌਰ ਨੂੰ। ਹਾਂਜੀ ਮਿੱਤਰ ਪਿਆਰਿਓ, ਜਾ ਰਹੇ ਆਂ, ਰਸਤੇ 'ਚ ਆ, ਡੀਜ਼ਲ ਪਾਉਣ ਲੱਗੇ ਆਂ, ਰੁਕੇ ਸੀ ਡੀਜ਼ਲ ਪਾਉਣ। ਹੋਰ ਦੱਸੋ, ਠੀਕ ਹੋ? ਇੱਥੇ ਨਾ ਮਾੜੀ ਜਿਹੀ ਗਾਹਾਂ ਰੁੜਕੀ ਤੁਹਾਨੂੰ ਦੱਸੂੰਗਾ ਮੈਂ, ਰੋਕ ਲਈ ਚ ਹਵਾ ਪਵਾ ਲਈਏ ਟਾਇਰਾਂ 'ਚ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਬਲਾਚੌਰ। ਹਾਂਜੀ, ਰੋਪੜ ਆ ਗਏ। ਉਹ ਪਹਿਲਾਂ ਰੋਡ ਦਾ ਭੁਲੇਖਾ ਪੈ ਗਿਆ ਸੀਗਾ, ਪਿੱਛੇ ਇੱਕ ਰੋਡ ਹੋਰ ਸੀ, ਕਿਤੇ ਉਹ ਨਾ ਮੁੜਨਾ ਹੋਵੇ, ਕਿਉਂਕਿ ਇੱਧਰ ਨੂੰ ਆਉਣੇ ਘੱਟ ਆ ਯਾਰ। ਜਿਹੜੇ ਪਾਸੇ ਆਪਾਂ ਜਾਂਦੇ ਹੋਈਏ ਉੱਧਰ ਤਾਂ ਜ਼ਿਆਦਾ ਆਪਾਂ ਨੂੰ ਰਸਤਿਆਂ ਦਾ ਪਤਾ ਏ। ਇੱਧਰ ਫਿਰ ਮੁੰਡਾ ਹੋਰ ਗੱਡੀ ਚਲਾ ਰਿਹਾ ਸੀ, ਮੈਂ ਨਾਲ ਬੈਠਾ ਸੀ। ਠੀਕ ਆ ਰੋਡ ਆ, ਪਹਿਲਾਂ ਐਂ ਸੀ ਕਿ ਪਤਾ ਨਹੀਂ ਗਲਤ ਰੋਡ ਨਾ ਪੈ ਗਏ ਹੋਈਏ। ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ, ਇੱਧਰ ਆਏ ਵੇ ਸੀ ਜੀ ਆਪਾਂ ਬਲਾਚੌਰ, ਤੁਹਾਨੂੰ ਦੱਸਿਆ ਹੀ ਸੀ। ਤੇ ਹੁਣ ਅੱਧੇ ਕੁ ਘੰਟੇ ਤੱਕ ਚੱਲਾਂਗੇ। ਤੇ ਆ ਭੰਗੂ ਸਾਹਿਬ ਖੜੇ ਨੇ। ਗੰਨਾ ਵਧੀਆ ਹੋ ਜਾਂਦਾ ਹੈ ਨਾ?
ਗੰਨਾ ਇੱਧਰ ਵਧੀਆ।
ਗੰਨਾ ਉੱਚਾ ਯਾਰ, ਹਾਂ। ਪਾਪੂਲਰ ਦੇ ਵਿੱਚ ਲਾਇਆ ਪਿਆ ਜਿਵੇਂ, ਪੂਰਾ ਉੱਚਾ ਹੈਗਾ ਏ। ਆ ਖੁੱਲ੍ਹੀਂ ਲੌਕ ਮਾੜਾ ਜਿਹਾ।
ਖੁੱਲ੍ਹਾ ਲੌਕ।
ਅੱਛਾ, ਪਰਲੇ ਪਾਸੇ ਜਾਣਾ ਪੈਣਾ।
ਕੱਦ ਨਹੀਂ ਮੈਂ ਦੇਖਿਆ ਯਾਰ, ਕੱਦ ਬਹੁਤ ਉੱਚਾ ਏ ਗੰਨੇ ਦਾ। ਜਿੰਦਰ, ਬੀਜ ਪੁੱਛਦੇ ਆ ਕਿਹੜਾ ਆਹ।
ਪੱਤੇ ਵਿੱਚ ਗਿਰ ਰਹੇ ਨਾ, ਜ਼ਮੀਨ ਤਕੜੀ ਹੈ ਨਾ।
ਹਾਂ ਨਾ, ਕੱਦ ਬਹੁਤ ਉੱਚਾ ਯਾਰ। ਐਂ ਬੋਲ ਕੇ ਪਾ ਲੈਂਦੇ ਆ। ਹਾਂਜੀ ਮਿੱਤਰ ਪਿਆਰਿਓ, ਏਰੀਆ ਵਧੀਆ ਯਾਰ ਆਹ ਇੱਧਰ ਪਪੂਲਰ ਬਹੁਤ ਆ। ਗਾਹਾਂ ਹੁਣ ਆਪਣੇ ਨਾ ਭੂਆ ਦੇ ਮੁੰਡੇ ਨੇ ਆਉਣਾ ਏ ਜਰਮਨੀ ਤੋਂ। ਜਦੋਂ ਆ ਗਿਆ ਸਿਆਲ 'ਚ, ਫਿਰ ਇੱਕ ਦੋ ਰਾਤਾਂ ਇੱਧਰ ਰਹਿ ਕੇ ਜਾਵਾਂਗੇ ਯਾਰ। ਨਾਲੇ ਨਵੇਂ ਸ਼ਹਿਰ ਵਾਲੇ ਭਤੀਜ ਭਤੀਜੀਆਂ ਨੂੰ, ਬਲਾਚੌਰ ਵਾਲੇ ਨੂੰ ਮਿਲ ਕੇ ਜਾਵਾਂਗੇ, 2 ਦਿਨ ਲਾ ਕੇ ਜਾਵਾਂਗੇ ਫਿਰ। ਏਰੀਆ ਐਨ ਘੈਂਟ ਆ ਪੂਰਾ। ਹਾਂਜੀ, ਠੀਕ ਹੋ? ਏਰੀਆ ਵਧੀਆ ਹੈ ਯਾਰ, ਐਨ ਓਕੇ ਰਿਪੋਰਟ ਆ। ਆਹ ਗੰਨਾ ਗੁੰਨਾ ਪਾਪੂਲਰ ਬਹੁਤ ਵਧੀਆ ਹੁੰਦਾ ਏ। ਪਿੰਡ ਕਿਹੜਾ ਪੈ ਜਾਂਦਾ ਹੈ, ਕੀ ਨਾਮ ਆ? ਸਿੱਧਮ?
ਸਿੱਧੂ ਮਾਜਰਾ।
ਸਿੱਧੂ ਮਾਜਰਾ, ਸਿੱਧੂ ਮਾਜਰਾ ਪੈ ਜਾਂਦਾ ਏ ਆਹ। ਤੇ ਆ ਬਸ ਹੁਣ ਆਪਾਂ, ਘਰ ਦੇ ਬੈਠੇ ਨੇ ਭੂਆ ਹੋਣੀ, ਆਪਾਂ ਫਿਰ ਤੁਰਦੇ ਆਂ ਅੱਧੇ ਕੁ ਘੰਟੇ ਤੱਕ ਪਿੰਡ ਤੱਕ। ਆਹ ਦਿਖਾ ਦੇ ਇੱਧਰ ਘੁਮਾ ਕੇ, ਵਧੀਆ ਯਾਰ, ਮਤਲਬ ਪੂਰੀ ਹਰਿਆਲੀ ਹੈਗੀ ਆ ਪੂਰੀ। ਇੱਧਰ ਕਰਦੇ ਆ ਮੇਰੇ ਕੰਨੀ, ਮਤਲਬ ਪੂਰਾ ਵਧੀਆ ਮਾਹੌਲ ਹੈਗਾ, ਮਤਲਬ ਹਰਿਆਲੀ ਵੀ ਪੂਰੀ ਆ ਯਾਰ। ਆਹ ਗੰਨਾ ਦੇਖੋ ਯਾਰ, ਕਿੰਨਾ ਉੱਚਾ ਕੱਦ ਆ ਗੰਨੇ ਦਾ। ਤਾਂ ਗੰਨਾ ਦੇਖਣ ਆ ਗਏ ਸੀ, ਇੱਥੇ ਗੱਡੀ ਖੜਾਈ ਵੀ ਸੀ। ਦੇਖੋ ਕਿੰਨਾ ਉੱਚਾ ਹੈਗਾ ਏ। ਬੀਜ ਪਤਾ ਨਹੀਂ ਕਿਹੜਾ ਏ ਆਹ। ਚੱਲ। ਹਾਂਜੀ, ਵਾਪਸ ਜਾ ਰਹੇ ਆ ਪਿੰਡ ਨੂੰ। ਹਾਂਜੀ, ਸਰਹੰਦ ਆ ਗਏ, ਫਾਟਕ ਲੱਗੇ ਹੋਏ ਹੈਗੇ ਨੇ। ਫਿਰ ਇੱਥੇ ਜਾਮ ਲੱਗ ਜਾਂਦਾ ਯਾਰ ਲੰਬਾ, ਜਦ ਫਾਟਕ ਲੱਗਦਾ ਏ। ਰੱਖ, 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 ਇਹਦੇ ਨਾਲ ਵਿੱਚ ਨਾ ਫਸਣ ਦਈਏ। ਹਾਂਜੀ ਦੋਸਤੋ, ਆ ਗਏ ਪਿੰਡ ਆਪਾਂ, ਹੁਣੇ ਆਏ ਆ। ਲੌਕ ਕਰ ਦੀਂ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਤੇ ਜੀਰੀ ਵੀ ਕਰਤੀ ਸਾਡੇ ਬਾਅਦ ਚੋਂ ਲੋਡ ਟਰਾਲੀ 'ਚ, ਬੜੀ ਵਧੀਆ ਗੱਲ ਆ, ਸ਼ਾਬਾਸ਼ੀ ਦੇਣੀ ਬਣਦੀ ਹੈਗੀ ਇਹਨਾਂ ਨੂੰ। ਜੀ ਸਤਿ ਸ੍ਰੀ ਅਕਾਲ ਜੀ। ਆ ਸਾਡਾ ਭਾਈ ਆਇਆ ਵਿਆ, ਭੂਆ ਦਾ ਮੁੰਡਾ, ਤੇ ਇਹਨੂੰ ਕਿਹਾ ਹੈ ਕਿ ਰਹਿ ਪਾ, ਕਹਿੰਦਾ ਮੈਂ ਰਹਿਣਾ ਨਹੀਂ ਹੈਗਾ। ਤੇ ਹੁਣ ਜਾਣ ਲੱਗੇ ਨੇ ਮੜੌਲੀ ਨੂੰ। ਹੋਰ ਦੱਸ, ਠੀਕ ਆ?
ਹਾਂ, ਠੀਕ ਆ।
ਨਾ, ਨਾ, ਠੀਕ ਆ, ਠੀਕ ਆ, ਬਾਹਰ ਕੱਢ ਦੇ।